ਕਰੀਆਨੇ ਦੀ ਦੁਕਾਨ ਤੇ ਗੋਲੀ ਚਲਾ ਕੇ ਫਰਾਰ ਹੋਣ ਵਾਲਾ ਦੋਸ਼ੀ ਚੜਿਆ ਪੁਲਿਸ ਅੜੀਕੇ 16 ਦਸੰਬਰ ਨੂੰ ਬਟਾਲਾ ਦੇ ਭੀੜਪਾੜ ਵਾਲੇ ਇਲਾਕੇ ਡੇਰਾ ਰੂੜ ਵਿਖੇ ਕਰਿਆਨੇ ਦੀ ਦੁਕਾਨ ਤੇ ਗੋਲੀ ਚਲਾ ਕੇ ਫਰਾਰ ਹੋਣ ਵਾਲੇ ਦੋਸ਼ੀ ਨੂੰ ਬਟਾਲਾ ਪੁਲਿਸ ਨੇ ਕੀਤਾ ਗ੍ਰਿਫਤਾਰ ਡੀਐਸਪੀ ਸਿਟੀ ਸੰਜੀਪ ਕੁਮਾਰ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਗੁਰਸਾਈਬ ਸਿੰਘ ਨਾਮ ਦਾ ਇਹ ਨੌਜਵਾਨ ਹੈ ਇਸ ਦੀ ਉਮਰ ਕਰੀਬ 24 ਸਾਲ ਹੈ ਇੱਕ ਰਿਆਨੇ ਦੀ ਦੁਕਾਨ ਤੇ ਗੋਲੀ ਚਲਾ ਕੇ ਫਰਾਰ ਹੋ ਗਿਆ ਸੀ ਜਿਸ ਨੂੰ ਬਟਾਲਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ ਇਸ ਨੂੰ ਅਦਾਲਤ ਚ ਪੇਸ਼ ਕਰਕੇ ਇਸ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਕਿਸ ਗੈਂਗਸਟਰ ਦੀ ਕਹਿਨ ਤੇ ਇਸ ਨੇ ਗੋਲੀ ਚਲਾਈ ਕਿੰਨੀ ਫਰੋਤੀ ਮੰਗੀ ਸੀ ਜਾਂ ਕਿੱਥੋਂ ਮਿਲਿਆ ਸੀ ਹਥਿਆਰ ਇਹ ਸਾਰੇ ਖੁਲਾਸੇ ਹੋਣੇ ਬਾਕੀ ਹੈ ਖੁਸ਼ੀ ਦੇਖ ਰਹੇ ਹੋ ਨਿਊਜ਼ ਰੀਡਰ ਪੰਜਾਬ ਦੇ ਲੱਪਰੀ ਸਿੰਘ ਖੁਸ਼ੀਪੁਰ ਦੀ ਰਿਪੋਰਟ 16 12 ਤਰੀਕ ਨੂੰ ਇੱਥੇ ਡੇਰਾ ਰੋਡ ਤੇ ਲਕੇ ਸੰਜੇ ਦੁਕਾਨ ਤੇ ਕਰਿਆਨੇ ਦੀ ਦੁਕਾਨ ਤੇ ਇੱਕ ਅਣਪਛਾਤਾ ਨੌਜਵਾਨ ਨੇ ਗੋਲੀ ਚਲਾਈ ਸੀ ਉਸ ਤੋਂ ਪਹਿਲੇ ਉਹਨੂੰ ਦੱਸਿਆ ਮੈਂ ਕਿ ਫ੍ਰੋਤੀਦਿਕਲ ਆਈਸੀਓ ਦੇ ਵੱਲੋਂ ਕਿਸੇ ਅਣਪਛਾਤੇ ਬੰਦੇ ਦੇ ਬਾਹਰਲੇ ਨੰਬਰ ਤੋਂ ਆਈ ਸੀ ਕੱਲ ਉਹ ਫਾਇਰ ਕਰਕੇ ਤੇ ਉਹ ਡੌਣ ਗਿਆ ਸੀ ਆਪ ਪਰ ਉਹਤੇ ਅਸੀਂ ਹਿਊਮਨ ਇੰਟਰਨਲ ਦੇ ਆਪਣੇ ਟੈਕਨੀਕਲ ਸਾਰੇ ਸੋਰਸ ਲਗਾ ਕੇ ਅਸੀਂ ਦਿਨ 24 ਆਵਰਜ਼ ਦੀ ਸੀਓ ਨੂੰ ਟ੍ਰੇਸ ਕਰ ਲਿਆ ਤੇ ਉਹਨੂੰ ਗ੍ਰਫਤਾਰ ਕਰ ਲਿਆ ਕੀ ਉਹਦਾ ਸਟੇਟਸ ਹੈ ਜੀ ਕਿਤੇ ਲਈ ਕੰਮ ਕਰਦਾ ਸੀ ਕਿੰਨੀਆਂ ਰਾਂਜ ਫਾਇਰ ਕੀਤੇ ਕਿੱਥੋਂ ਗ੍ਰਫਤਾਰ ਕੀਤਾ ਹਾਂ ਇੱਕ ਫਾਇਰ ਕਰਕੇ ਗਿਆ ਸੀ ਨੇ ਦੁਕਾਨ ਦੇ ਫਰੰਟ ਤੇ ਇਹਨੇ ਸਿੱਧਾ ਹੀ ਮਾਰਿਆ ਸੀ ਜੀ ਫਾਇਰ ਤੇ ਇਹ ਜਾਂਚ ਦਾ ਵਿਸ਼ਾ ਜੀ ਮੈਂ ਇੱਥੇ ਨਹੀਂ ਦੱਸ ਸਕਦਾ ਕਿ ਉਹ ਕਿਸੇ ਲਈ ਕੰਮ ਕਰ ਰਿਹਾ ਹਾਂ ਇਹ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਇਹਤੇ ਡਿਸਕਸ ਕਰਨਾ ਫਿਰ ਸਾਡੀ ਇਨਵੈਸਟੀਗੇਸ਼ਨ ਥੋੜੀ ਐਮਪਰਡੀਸਿਆ ਕੋਈ ਵੈਪਨ ਮਿਲੇਗੀ ਨਹੀਂ ਅਜੇ ਨਹੀਂ ਵੈਪਨ ਵੱਲੋਂ ਵੀ ਸਾਡੀ ਕਾਨੂੰਨੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਕਿੱਥੋਂ ਵੈਪਨ ਆਇਆ ਤੇ ਅੱਗੇ ਇਹ ਕਿਸ ਨੂੰ ਵੈਪਨ ਦੇ ਆਇਆ ਤੇ ਮੌਤ ਦਾ ਹੀ ਕਾਰਨ ਸੀ ਕਿ ਕੋਈ ਹੋਰ ਕਾਰਨ ਨਹੀਂ ਹਾਲ ਦੀ ਘੜੀ ਜਿੰਨੀ ਕੋਈ ਪ੍ਰਿੰਮਰ ਲਈ ਉਹਦੀ ਆਪਣੀ ਇਨਵੈਸਟੀਗੇਸ਼ਨ ਹੋਈ ਹੈ ਉਹਦੇ ਵਿੱਚ ਮੇਨ ਕਾਰਨ ਹੋ ਸੀ ਜੀ ਕਰੀਬ 24 ਸਾਲ ਉਮਰ ਹੈ ਦੋ ਭਰਾ ਨੇ ਦੂਸਰਾ ਬ੍ਰਦਰ ਹੈ ਦਾ ਬੱਸਾਂ ਤੇ ਲੱਗਾ ਤੇ ਫਾਦਰ ਦੇ ਹੈ ਨਹੀਂ ਅਬ ਇਹਦੇ ਫਾਦਰ ਦੀ ਡੈਥ ਹੋ ਚੁੱਕੀ ਆ ਤੇ ਜਿਹੜਾ ਇਹ ਬੰਦਾ ਦਾ ਹੈਂਡਲਰ ਹੈ ਜਿਨੇ ਇਹਨੂੰ ਇੱਥੇ ਭੇਜਿਆ ਉਹਦੇ ਆਖੇ ਪੈਸੇ ਦੇ ਲਾਲਚ ਦੇ ਵਿੱਚ ਇਹਨੂੰ 2 ਲੱਖ ਦੀ ਸ਼ਾਇਦ ਕਮਿਟਮੈਂਟ ਸੀ ਕਿ 2 ਲੱਖ ਤੱਕ ਦਿੱਤੇ ਜਾਣਗੇ ਤੇ ਉਹਦੇ ਨਾਲ ਚਾਹੇ ਆ ਕੇ ਨੇ ਕੰਮ ਕੀਤਾ ਜਦੋਂ ਮਾਰ ਲਿਆ ਜਾਏਗਾ ਇਨਵੈਸਟੀਗੇਸ਼ਨ ਦੇ ਵਿੱਚ ਕੀ ਲੱਗਦਾ ਕੀ ਕਲਾਸੇ ਹੋ ਸਕਦਾ ਕਲਾਸੇ ਤੇ ਸਾਡਾ ਮੇਨਤ ਪਹਿਲੇ ਉਹੀ ਹੈ ਕਿ ਜਿਹੜਾ ਹੈਂਡਲਰ ਹੈ ਦਾ ਤੇ ਉਹਦੇ ਬਾਰੇ ਪਹਿਲੇ ਪਤਾ ਕੀਤਾ ਜਾਵੇ ਕਿ ਉਹ ਕਿਸ ਤਰੀਕੇ ਨਾਲ ਮੌਨਸਪਰਿੰਡ ਕੀ ਸੀ ਕਿਸ ਤਰੀਕੇ ਨਾਲ ਇਹਨੂੰ ਬਿਨਵਰ ਕੀਤਾ ਉਹ ਪਿੱਛੇ ਉਹ ਮਗਰ ਹੈ ਕੌਨਸੀ ਪਿੰਡ ਦਾ ਇਹਦਾ ਨਾਮ ਕੀ ਹੈ ਤੇ ਆਪਣਾ ਫੜਿਆ ਕਿੱਥੋਂ ਗੁਰਸਾਹਿਬ ਸਿੰਘ ਦਾ ਨਾਮ ਸਾਨੂੰ ਕੋ ਹਰਜੀਤ ਸਿੰਘ ਅਮਲਿਆਨ ਪਿੰਡ ਦਾ ਕਮਨ ਕਲਾਂ ਪਿੰਡ ਥਾਣੇ ਚ ਪੰਨਾ ਪਿੰਡ ਤੇ ਅੰਮ੍ਰਿਤਸਰ ਬਸਟੋਂ ਤੋਂ ਸਾਰੇ ਸੀਆਈਏ ਦੀ ਟੀਮ ਸਾਰੇ ਸਿਟੀ ਦੀ ਟੀਮ ਸਾਰੇ ਕੰਬਾਈਨਡ ਐਫਰਟ ਸੀ ਤੇ ਉਹ ਗ੍ਰਿਫਤਾਰ ਕੀਤਾ ਪਹਿਲਾਂ ਕਿਸੇ ਕੇਸ ਤੇ ਇਨਵੋਲਵ ਹੈ ਨਹੀਂ ਅਜੇ ਮੈਂ ਨਹੀਂ ਇਹਦੇ ਕੋ ਥਰੂ ਹੋਇਆ ਵੈਸੇ ਨਹੀਂ ਹੋਰ ਕਿਸੇ ਕੇਸ ਤੇ 120 ਨਹੀਂ ਅਗੇ ਇਨਵੈਸਟੀਗੇਸ਼ਨ ਜਲਦੀ ਹੀ ਉਸ ਤਰ੍ਹਾਂ ਇਹ ਦੱਸਦਾ ਕਿ ਇਹਨੂੰ 2 ਲੱਖ ਦੀ ਇਹਨੂੰ ਕਿਹਾ ਗਿਆ ਸੀ ਸਮਝਾ